ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਵਿਸ਼ਾਲ ਸ਼ਰਮਾ ਅਤੇ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੀ ਆਵਾਜ਼ ਦੇਰ ਰਾਤ ਕੱਲ ਪਰਿਵਾਰ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਡੈੱਡ ਬੋਡੀ ਰੱਖ ਕੇ ਅਤੇ ਉਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਵੱਲੋਂ ਪੰਜਾਬ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਸੀ ਇਥੋਂ ਤੱਕ ਕਹਿ ਦਿੱਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਨਸ਼ਾ ਲਗਾਤਾਰ ਵਾਦ ਰਿਆ ਹੈ ਜੇ ਕਿਸੇ ਨੇ ਆਪਣੇ ਧੀ ਪੁੱਤ ਨੂੰ ਬਚਾਉਣਾ ਹੈ ਉਹ ਪੰਜਾਬ ਨੂੰ ਛੱਡ ਦੇ ਹੁਣ ਉਸ ਪਰਿਵਾਰ ਵੱਲੋਂ ਯੂ ਟਰਨ ਲਿੱਤਾ ਗਿਆ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ ਅਤੇ ਉਸ ਪੀੜਤ ਪਰਿਵਾਰ ਦੇ ਵੱਲੋਂ ਇਹ ਵੀਡੀਓ ਸਾਹਮਣੇ ਆਈ ਹੈ ਉਸ ਲੜਕੇ ਦੇ ਪਿਤਾ ਦੀ ਵੀਡੀਓ ਸਾਹਮਣੇ ਆਈ ਹੈ ਜਿਹਦੇ ਵੱਲੋਂ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਉਸ ਦੇ ਪੁੱਤਰ ਦੀ ਤੇ ਮੌਤ ਜ਼ਰੂਰ ਹੋਈ ਹੈ ਪਰ ਕਿਵੇਂ ਹੋਈ ਹੈ ਇਸ ਦੀ ਕੋਈ ਵੀ ਜਾਣਕਾਰੀ ਉਹਨਾਂ ਨੂੰ ਨਹੀਂ ਹੈ ਉਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਹਸਪੀਟਲ ਲੈ ਜਾਏ ਤੇ ਬੱਚੇ ਨੂੰ ਦਾਖਲ ਕਰਾਇਆ ਤੇ ਡਾਕਟਰਾਂ ਵੱਲੋਂ ਕਹਿ ਦਿੱਤਾ ਗਿਆ ਕਿ ਉਸਦੀ ਮੌਤ ਹੋ ਗਈ ਹੈ ਹੁਣ ਉਸ ਪਿਤਾ ਦਾ ਕਹਿਣਾ ਹੈ ਕਿ ਸਾਨੂੰ ਇਹ ਨਹੀਂ ਪਤਾ ਕਿ ਉਸ ਲੜਕੇ ਦੀ ਮੌਤ ਕਿਵੇਂ ਹੋਈ ਹੈ ਉਸ ਨੂੰ ਅਟੈਕ ਹੋਇਆ ਹੈ ਜਾਂ ਹੋਰ ਕੋਈ ਕਾਰਨ ਹੈ ਇਹ ਅਜੇ ਜਾਣਕਾਰੀ ਉਸਦੇ ਪਿਤਾ ਵੱਲੋਂ ਸਾਡੇ ਨਾਲ ਤੇ ਸਾਂਝੀ ਨਹੀਂ ਕੀਤੀ ਗਈ ਪਰ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਇਹ ਜ਼ਰੂਰ ਦੱਸ ਦਿੱਤਾ ਗਿਆ ਹੈ ਕਿ ਜੋ ਮੈਂ ਰਾਤ ਪੰਜਾਬ ਸਰਕਾਰ ਦੇ ਖਿਲਾਫ ਬੋਲਿਆ ਸੀ ਉਹ ਗਲਤ ਹੈ ਅਤੇ ਮੈਂ ਕੱਲ ਬਹੁਤ ਜ਼ਿਆਦਾ ਸਦਮੇ 'ਚ ਸੀ ਉਸ ਤੋਂ ਬਾਅਦ ਹੀ ਜਿਹੜੇ ਮੇਰੇ ਕੋਲ ਇਸ ਤਰ੍ਹਾਂ ਦੇ ਬਿਆਨ ਆ ਉਹ ਦਿੱਤੇਗੇ ਆ ਹੁਣ ਦੇਖਦੇ ਆ ਕਿ ਉਸ ਬੱਚੇ ਦਾ ਪੋਸਟਮਾਰਮ ਕਰਵਾਇਆ ਜਾਂਦਾ ਹੈ ਕਿ ਜਾਂ ਉਸ ਤਰ੍ਹਾਂ ਹੀ ਉਸ ਦਾ ਅੰਤਿਮ ਸੰਸਕਾਰ ਹੋਵੇਗਾ ਮੈਂ ਸ਼ੋਕ ਕੁਮਾਰ ਸਾਲਵ ਸੀਰੀ ਸੰਜੀ RAM ਵਾਸੀ RAM ਨਗਰ ਕਲੋਨੀ ਗੁਰੂ ਨਾਨਕਪੁਰੇ ਦਾ ਰਹਿਣ ਵਾਲਾ ਵਾਂ ਕੱਲ੍ਹ ਸ਼ਾਮ ਨੂੰ ਮੈਨੂੰ ਪਤਾ ਚੱਲਿਆ ਕਿ ਤੁਹਾਡੇ بیٹے ਨੇ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਗੱਲਬਾਤ ਕੀਤੀ ਹੈ ਤੇ ਮੈਂ ਉਹਨੂੰ ਲੈ ਕੇ ਆਇਆ ਜਦ ਆ ਕੇ ਉਹਨੂੰ ਹਸਪੀਟਲ ਲੈ ਕੇ ਗਏ ਉਹਦੋਂ ਠੀਕ ਠਾਕ ਸੀਗਾ ਹਸਪੀਟਲ ਜਾਂਦੇ ਦੌਰਾਨ ਉਹਦੀ ਡੈਥ ਹੋ ਗਈ ਐਂ ਡਾਕਟਰ ਕੋ ਗਏ ਉਹ ਕੰਦਾ ਵੀ ਇਹ ਐਕਸਪਾਇਰ ਹੋ ਗਿਆ ਉਹਦੀ ਬਾਡੀ ਲੈ ਕੇ ਜਦੋਂ ਅਸੀਂ ਘਰ ਆਏ ਉਹਦੀ ਬਾਡੀ ਦੇਖ ਕੇ ਮੈਂ ਭਾਵੁਕ ਹੋ ਗਿਆ ਤੇ ਸਰਕਾਰ ਦੇ ਖਿਲਾਫ ਮੈਂ ਗੱਲਾਂ ਕਈਆਂ ਜਿਹੜੀਆਂ ਕਿ ਮੈਨੂੰ ਨਹੀਂ ਕਹਿਣੀਆਂ ਚਾਹੀਦੀਆਂ ਸੀਗੀਆਂ ਪਤਾ ਨਹੀਂ ਉਹਦੀ ਡੈਥ ਕਿਸ ਤਰ੍ਹਾਂ ਹੋਈ ਆ ਕਿਸ ਤਰ੍ਹਾਂ ਨਹੀਂ ਹੋਈ ਆ ਜੀ ਅਟੈਕ ਹੋਇਆ ਉਹਨੂੰ ਜਾਂ ਨਹੀਂ ਹੋਇਆ ਵੈਸੇ ਇਹਦਾ ਮੈਨੂੰ ਨਹੀਂ ਪਤਾ ਜਿਹੜੀ ਗੱਲ ਮੈਨੂੰ ਨਹੀਂ ਕਹਿਣੀ چاہیے ਦੀ ਮੈਂ ਕਹਿਤੀਆਂ ਤੇ ਮੈਂ ਇਸ ਜੀ ਤੋਂ ਮੁਅੱਤਲ ਹਾਂ ਮੈਂ ਹਰਪ੍ਰੀਤ ਸਿੰਘ ਟਾਇਰਡ ਸਬ ਇੰਸਪੈਕਟਰ ਪੰਜਾਬ ਪੁਲਿਸ ਦਰਗਾਹਪੁਰ ਦਾ ਰਹਿਣ ਵਾਲਾ ਹਾਂ ਮੇਰੇ ਸਾਹਮਣੇ ਸ਼ੋਕਮਾਰ ਜੀ ਜੋ ਆਈਆਰਵੀ ਵਿੱਚ ਹੈੱਡ ਕਨਸਟੇਬਲ ਹਨ ਅਤੇ ਪਹਿਲਾਂ ਕਾਫੀ ਸਮਾਂ ਮੇਰੇ ਮਤਲਬ ਮੇਰੇ ਨਾਲ ਵੀ ਰਹੇ ਹਨ ਉਹਨਾਂ ਦਾ ਬੇਟਾ ਕੱਲ੍ਹ ਤਰੀਪ ਆਪਣੇ ਮਾਪਿਆਂ ਨੂੰ ਕਹਿ ਕੇ ਗਿਆ ਸੀਗਾ ਕਿ ਮੈਂ ਬਾਜ਼ਾਰ ਚੱਲਿਆ ਆਵਾ ਲੇਕਿਨ ਕੁਝ ਚਿਰ ਬਾਅਦ ਹੀ ਸ਼ੋਕਮਾਰ ਨੇ ਮੈਨੂੰ ਦੱਸਿਆ ਕਿ ਮੇਰਾ ਬੇਟਾ ਨੂੰ ਫੋਨ ਆਇਆ ਕਿ ਗੋੜੀ ਸਾਹਿਬ ਦੇ ਲਾਗੇ ਕਾਰ ਦੇ ਵਿੱਚ ਕਾਰਾ ਪਤਾ ਨਹੀਂ ਉਹਨੂੰ ਕੀ ਹੋਇਆ ਕੀ ਨਹੀਂ ਤਾਂ ਆਪਾਂ ਪਤਾ ਕਰੀਏ ਮੈਂ ਨਾਲ ਜਾ ਕੇ ਉਹਨਾਂ ਦੇ ਉੱਥੋਂ ਬੇਟੇ ਨੂੰ ਨਾਲ ਲੈ ਕੇ ਆਏ ਆ ਕਾਰਾਂ ਕੇ ਤਕਰੀਬ ਪਾਣੀ ਪੀ ਲਿਆ ਹੋਰ ਉਹਦਾ ਵੀਪੀ ਡਾਊਨ ਸੀ ਉਹਦੇ ਸਬੰਧ ਵਿੱਚ ਉਹਨੂੰ ਆਪਾਂ ਚੈੱਕ ਕਰਾਇਆ لیکن 2 ਘੰਟੇ ਬਾਅਦ ਮਨ ਲਿਕੇ ਉਹਦੀ ਤਬੀਅਤ ਜਿਆਦਾ ਖਰਾਬ ਹੋ ਗਈ ਅਸੀਂ ਹਸਪਤਾਲ ਲੈ ਕੇ ਗਏ ਸੀਗੇ ਹਸਪਤਾਲ ਵਾਲਿਆਂ ਨੇ ਪਹਿਲਾਂ ਆਪਣਾ ਰਣਜੀਤ ਹਸਪੀਟਲ ਨੂੰ ਨਾਮ ਜਵਾਬ ਦਿੱਤਾ ਤੇ ਪਲੱਸ ਟਾਉਨ ਨਵਦੀਪ ਵਾਲਿਆਂ ਨੇ ਜਵਾਬ ਦਿੱਤਾ ਤੇ ਉੱਥੋਂ ਅਸੀਂ ਵਾਪਸ ਲੈ ਕੇ ਮੁਹੰਦਰ ਜਾਂ ਲੈ ਜਾਂਦੇ ਸਮੇਂ ਰਾਤ ਉਹਦੀ ਡੈਥ ਹੋ ਗਈ ਸੀ ਉਹਨੂੰ ਲੈ ਕੇ ਆ ਗਏ ਜਦੋਂ ਵਾਪਸ ਆ ਗਏ ਘਰ ਤਾਂ ਮੈਂ ਉਹਨੂੰ ਸੰਭਾਲਣ ਦੇ ਵਿੱਚ ਲੱਗ ਗਿਆ ਪਰ ਲੋਕ ਜਿਹੜੇ ਇਕੱਠੇ ਹੋਏ ਸਨ ਸ਼ੋਕਮਾਰ ਨੇ ਕਿਸੇ ਪ੍ਰੈਸ ਦੇ ਜਾਂ ਲੋਕਾਂ ਦੀ ਭਾਵਜਕਤ ਭਾਵਕ ਹੋ ਕੇ ਸਰਕਾਰ ਦੇ ਖਿਲਾਫ ਮੈਨੂੰ ਪਤਾ ਲੱਗਾ ਕਈ ਗੱਲਾਂ ਬੋਲ ਗਿਆ ਜੇਕਰ ਇਹਨੂੰ ਨਹੀਂ ਸਿਚਾਈਦਾ ਕਿਉਂਕਿ ਹਰ ਗੱਲ ਦਾ ਸਿਚੁਏਸ਼ਨ ਦਾ ਪਤਾ ਕਰਕੇ ਹੀ ਹਰ ਗੱਲ ਨੂੰ ਅੱਗੇ ਦਰਵਾਣਾ ਹੁੰਦਾ ਇਸ ਕਰਕੇ ਇਹਨੇ ਸਰਕਾਰ ਦੇ ਖਿਲਾਫ ਬੋਲ ਕੇ ਕੋਈ ਚੰਗੀ ਗੱਲ ਨਹੀਂ ਕੀਤੀ ਲੈਕਿਨ ਹੁਣ ਇਹ ਆਪਣੇ ਆਪ ਵੀ ਮਹਿਸੂਸ ਕਰ ਰਿਹਾ ਵਾ ਕਿ ਮੈਂ ਇਹ ਜੋ ਬੈਡ ਦਿੱਤੀ ਆ ਇਹ ਮੈਨੂੰ ਨਹੀਂ ਸੀ ਦੇਣੀ ਚਾਹੀਦੀ ਅਸੀਂ ਕਾਸ਼ ਦੇਵ ਦੀ ਬਾਡੀ ਸਾਰੀ ਨੂੰ ਮੈਂ ਕੰਦੇਚ ਹੋਣ ਦੇ ਕਰਕੇ ਚੰਗੀ ਤਰ੍ਹਾਂ ਚੈੱਕ ਕੀਤਾ ਵਾ ਉਹਦੇ ਸਰੀਰ ਤੇ ਕਿਸੇ ਵੀ ਕਿਸਮ ਦਾ ਕੋਈ ਨਿਸ਼ਾਨ ਨਹੀਂ ਆਇਆ ਮੇਰੇ ਹੋ ਸਕਦਾ ਹੈ ਕਿ ਉਹਦੀ ਡੈਥ ਜਿਹੜੀ ਹੋਈ ਆ ਹੈਟੈਕ ਨਾਲ ਹੋਈ ਹੋਵੇ ਜਾਂ ਕਿਸੇ ਹੋਰ ਤਰੀਕੇ ਨਾਲ ਹੋਈ ਹੋਵੇ ਇਹਦੇ ਬਾਰੇ ਅਸੀਂ ਨਹੀਂ ਕਹਿ ਸਕਦੇ ਲੇਕਿਨ ਉਹਦੇ ਸਰੀਰ ਤੇ ਕਿਸੇ ਕਿਸਮ ਦਾ ਕੋਈ ਇਹੋ ਜਿਹਾ ਚਿੰਨ ਨਹੀਂ ਜਿਹੜਾ ਕਿ ਆਪਾਂ ਸ਼ੋਅ ਕਰ ਸਕੀਏ ਕਿ ਉਹਨੇ ਕਿਸੇ ਕਿਸਮ ਦਾ ਕੋਈ ਨਸ਼ਾ ਕੀਤਾ ਹੋਵੇ ਕੱਲ ਰਾਤ ਇੱਕ ਇਨਸੀਡੈਂਟ ਜਿਹੜਾ ਰਿਪੋਰਟ ਹੋਇਆ ਸੀਗਾ ਕਿ ਕੋਟਕਾਲ ਸਾਹਿਬ ਏਰੀਆ ਗੁੰਨਾਕਪੁਰਾ ਵਿੱਚ ਇੱਕ ਨੌਜਵਾਨ ਜਿਹਦਾ ਨਾਮ પ્રકાશਦੀਪ ਸਿੰਘ ਦਾ ਪੁੱਤਰ ਅਸ਼ੋਕ ਬਾੜ ਹੈ ਉਹਦੀ ਜਿਹੜੀ ਡੈਥ ਹੋ ਗਈ ਹੈ ਜੋ ਐਸਐਚਓ ਸਲਾਮਾਬਾਦ ਉੱਤੇ ਮੌਕੇ ਤੇ ਪਹੁੰਚੇ ਸੀਗੇ ਤਸਦੀਕ ਕੀਤਾ ਸੀਗਾ ਰਾਤ ਨੂੰ ਸਾਈਕੋਟ ਹੋਣ ਕਰਕੇ ਤੇ ਮੌਕੇ ਤੇ ਨਹੀਂ ਪਹੁੰਚ ਸਕਿਆ ਹੁਣ ਅੱਜ ਮੌਕੇ ਤੇ ਪਹੁੰਚੇ ਆ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਹੈ ਤੋਂ ਹਲਾ ਦੇ ਨੇ ਕਿ ਇਕਾਸ਼ਦੀਪ ਜਿਹੜਾ 1 ਕੋ ਸਮੇਂ ਪਹਿਨ ਉਹ ਨਸ਼ੇ ਦੀ ਲਤ ਲੱਗੀ ਸੀ ਇਹਨੂੰ ਇਹਦੇ ਪਰਿਵਾਰ ਵਾਲਿਆਂ ਨੇ ਇਹਨੂੰ ਡੀਡੀਸੀ ਸੈਂਟਰ ਦਾਖਲ ਕਰਾਇਆ ਸੀ ਇਹਦਾ ਇਲਾਜ ਕਰਾਇਆ ਸੀਗਾ ਤੋਂ ਪਰਿਵਾਰ ਦੇ ਕਹਿਣ ਦੇ ਮੁਤਾਬਕ ਇਹ ਹੁਣ 2 ਮਹੀਨੇ ਤੋਂ ਬਿਲਕੁਲ ਕੋਈ ਨਿਸ਼ਾਨ ਨਹੀਂ ਕਰ ਰਿਹਾ ਸੀਗਾ ਤੇ ਇਹਨੂੰ ਡੀਡੀਸੀ ਸੈਂਟਰ ਤੋਂ ਜਿਹੜੀ ਆ ਡਿਸਚਾਰਜ ਕਰਾ ਕੇ ਉਹ ਘਰ ਲੈ ਆਏ ਸੀਗੇ ਤੇ ਕੱਲ ਉਹਨਾਂ ਨੇ ਆਪਣੇ ਫਾਦਰ ਦੇ ਨਾਲ ਪਿੰਡ ਜਾਣਾ ਸੀਗਾ ਜਦੋਂ ਪਹਿਲਾਂ ਤਿਆਰ ਹੋਣ ਤੋਂ ਪਹਿਲਾਂ ਉਹਨੇ ਫਾਦਰ ਨੂੰ ਕਿਹਾ ਕਿ ਮੈਂ ਬਾਜ਼ਾਰ ਹਾਂ ਜਦੋਂ ਬਾਜ਼ਾਰ ਗਿਆ ਤੇ ਕੁਝ ਦੇਰ ਬਾਅਦ ਉਹਦੇ ਫਾਦਰ ਸ਼ੋਕਮਾਰ ਨੂੰ ਇਹ ਇਨਫਾਰਮੇਸ਼ਨ ਮਿਲੀ ਕਿ ਉਹਨਾਂ ਦਾ ਬੇਡਾ ਜਿਹੜਾ ਕਾਛ ਆ ਉਹ ਬੋੜੀ ਸਾਗ ਗੁਰਦੁਆਰੇ ਲਾ ਕੇ ਕਾਰ ਦੇ ਵਿੱਚ ਬੇਹੋਸ਼ ਪਿਆ ਹੈ ਜੋ ਪਰਿਵਾਰ ਦੇ ਨਾਲ ਜਾ ਕੇ ਉਹਨਾਂ ਨੇ ਉਹਨੂੰ ਚੈੱਕ ਕੀਤਾ ਉਹ ਉਹਦਾ ਚੈੱਕ ਕਰਨ ਤੋਂ ਬਾਅਦ ਉਹ ਠੀਕ ਹਾਲਤ ਵਿੱਚ ਹੋ ਗਿਆ ਸੀਗਾ ਉਹਨੂੰ ਪਾਣੀ ਪਿਲਾਇਆ ਫਿਰ ਉਸ ਤੋਂ ਬਾਅਦ ਉਹਨੂੰ ਘਰ ਲੈ ਕੇ ਆਏ ਘਰ ਆਉਣ ਤੋਂ ਬਾਅਦ ਵੀ ਉਹਨੇ ਪਾਣੀ ਵਗੈਰਾ ਪੀਤਾ ਹੈ ਗੱਲਾਂ ਕਰ ਲੱਗਿਆ ਸੀ ਲੇਕਿਨ ਉਹਦੀ ਜਿਹੜੀ ਪਲਸ ਡਾਊਨ ਆਨ ਕਰਕੇ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਹਸਪਤਾਲ ਜਾਣ ਤੋਂ ਬਾਅਦ ਜਿਹੜੀ ਆ ਉਹਦੀ ਡੈਥ ਹੋ ਗਈ ਜਦ ਡੈਥ ਹੋਈ ਤਾਂ ਉਹਨੂੰ ਡੈੱਡ ਬੋਡੀ ਨੂੰ ਘਰ ਲੈ ਕੇ ਆ ਗਏ ਘਰ ਡੈੱਡ ਬੋਡੀ ਜਦੋਂ ਉਹਨਾਂ ਦੀ ਘਰ ਡੈੱਡ ਬੋਡੀ ਜੀ ਕਾਫੀ ਲੋਕਾਂ ਤੇ ਕੱਟੇ ਹੋਏ ਸੀ ਤੋਂ ਉਹਦੇ ਫਾਦਰ ਦੇ ਕਹਿਣ ਤੋਂ ਆ ਵੀ ਉਹ ਜਿਜ਼ਬਾਤੀ ਹੋ ਗਿਆ ਸੀ ਜਿਜ਼ਬਾਤੀ ਹੋ ਗਿਆ ਉਹਨੇ ਜਿਹੜੀ ਪ੍ਰੈਸ ਨੂੰ ਬਾਈਟ ਦਿੱਤੀ ਸੀਗੀ ਪੀ ਇਹ ਇਹ ਨਿਰਮਲ ਜਿਹੜੇ ਮੁੰਡੇ ਦੀ ਜਿਹੜੀ ਮੌਤ ਨਸ਼ਾ ਦੇ ਨਾਲ ਹੋਈ ਲੇਕਿਨ ਹੁਣ ਤੱਕ ਦੀ ਤਸਦੀਕ ਤੋਂ ਸਾਡੀ ਤੋਂ ਇਹੋ ਜੀ ਕੋਈ ਗੱਲ ਨਸ਼ੇ ਦੇ ਖਰਾਬ ਸਾਡੇ ਸਾਹਮਣੇ ਨਹੀਂ ਆਈ ਤੇ ਉਹਦੇ ਪਰਿਵਾਰ ਨੂੰ ਪੁੱਛੇ ਮੁਤਾਬਕ ਵੀ ਉਹ ਰਾਤੀ ਜਿਜਬਾਤੀ ਹੋਣ ਕਰਕੇ ਉਹ ਜ਼ਿਆਦਾ ਗੋਲ ਗਿਆ ਸੀ ਜਰ ਗਿਆ ਇਹੋ ਜੀ ਕੋਈ ਗੱਲ ਨਹੀਂ ਵੀ ਇਵਨ ਉਹਦੀ ਡੈੱਡ ਬੋਡੀ ਵੀ ਜਿਹੜੀ ਚੈੱਕ ਕੀਤੀ ਗਈ ਉਹਦੇ ਉੱਤੇ ਕੋਈ ਨਸ਼ੇ ਦਾ ਟੀਕੇ ਦਾ ਕੋਈ ਇਹੋ ਜਿਹਾ ਨਿਸ਼ਾਨ ਨਹੀਂ ਸੀਗਾ ਪਰਿਵਾਰ ਦੀ ਉਸ ਗੱਲ ਤੋਂ ਸੰਤੁਸ਼ਟੀ ਸੀਗੀ ਇਸ ਬਾਰੇ ਵਿੱਚ ਪਰਿਵਾਰ ਨੇ ਤਾਂ ਕਹਿਣਾ ਵੀ ਉਹ ਕੋਈ ਕਿਸੇ ਕਿਸਮ ਦੀ ਵੀ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਲੇਕਿਨ ਅਸੀਂ ਆਪਣੇ ਲੈਵਲ ਤੇ ਇਹਨੂੰ ਪੂਰੀ ਤਰ੍ਹਾਂ ਤਸਦੀਕ ਕਰਾਂਗੇ ਜੇ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਨਸ਼ੇ ਦੀ ਜਿਹੜੀ ਕੋਈ ਗੱਲ ਪਾਈ ਗਈ ਤੇ ਇਹ ਪ੍ਰੋਪਰ ਬੰਦੀਗਾਰੀ ਕੀਤੀ ਜਾਊਗੀ ਕਿਉਂਕਿ ਸਾਡੇ ਡੀਜੀ ਸਰਦੀ ਤੇ ਸੀਪੀ ਸਰ ਦੀ ਡਾਇਰੈਕਸ਼ਨ ਹੈ ਪਾਲਸੀ ਹੈ ਕਿ ਨਸ਼ਿਆ ਦੇ ਖਿਲਾਫ 0 ਟੋਲਰੈਂਸ ਪਾਲਸੀ ਜਿਹੜੀ ਅਸੀਂ ਵਰਤ ਰਹੇ ਹਾਂ ਪੰਜਾਬ ਸਰਕਾਰ ਜਿਹੜੀ ਹੈ ਯੋਧ ਨਸ਼ਾ ਵਿਰੋਧ ਦੇ ਤਹਿਤ ਜਿਹੜਾ ਵੱਡੇ ਪੱਧਰ ਤੇ ਕੰਮ ਕਰੀ ਹੈ ਤੋਂ ਉਹਦੇ ਸਾਤਕ ਨਤੀਜੇ ਵੀ ਬਹੁਤ ਵੱਡੇ ਪੱਧਰ ਤੇ ਸਾਹਮਣੇ ਆਏ ਨੇ ਅਸੀਂ ਇਹਨੂੰ ਲਗਾਤਾਰੀ ਨਸ਼ਾ ਦੇ ਖਿਲਾਫ ਸਾਡੀ ਜਿਹੜੀ ਮਹਿੰਮ ਚੱਲ ਰਹੀ ਹੈ ਅਸੀਂ ਬਹੁਤ ਸਾਰੇ ਜਿਹੜੇ ਸਪਲਾਈਅਰ ਨੇ ਪੈਡਲਰ ਨੇ ਉਹਨਾਂ ਨੂੰ ਜ਼ਿਲ੍ਹੇ ਵਿੱਚ ਭੇਜ ਰਹੇ ਹਾਂ ਜਿਹੜੇ ਸਾਡੇ ਨਸ਼ਾ ਕਰਨ ਦੇ ਆਦੀ ਨੌਜਵਾਨ ਨੇ ਉਹਨਾਂ ਡੀਟੈਕਸ਼ਨ ਸੈਟਰ ਦਾਖ ਕਰਾਇਆ ਜਾ ਰਿਹਾ ਹੈ ਜਾ ਰਿਹਾ ਹੈ ਤੇ ਸਾਡੀ ਅੱਗੇ ਤੇ ਵੀ ਇਹ ਕਾਰ ਵੀ ਲਗਾਤਾਰ ਚਲਦੀ ਰਹੂਗੀ ਤੇ ਫਿਲਹਾਲ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹ ਇਨਸੀਡੈਂਟ ਦੇ ਵਿੱਚ ਹੁਣ ਤੱਕ ਦੀ ਤਸਦੀਕ ਤੋਂ ਨਸ਼ੇ ਦੇ ਸੰਬੰਧੀ ਕੋਈ ਗੱਲ ਦਾ ਸਾਹਮਣੇ ਨਹੀਂ ਆਈ ਧੰਨਵਾਦ